ਜੰਮੂ ਯੂਨੀਵਰਸਿਟੀ ਦੇ ਐਥਲੈਟਿਕਸ ਗਰਾਊਂਡ ਦੇ ਵਿੱਚ ਚੌਵੀ ਤੋਂ ਲੈ ਕੇ ਛੱਬੀ ਮਈ ਤੱਕ ਹੋਈਆਂ ਦਸਵੀਂ S B K F national games ਦੇ ਦੌਰਾਨ ਗੁਰਬਿੰਦਰ ਸਿੰਘ ਰੋਮੀ ਘੜਾਮਾਂ ਨੇ ਪੰਜਾਬ ਦੇ ਵਿੱਚੋਂ ਚਾਲੀ ਪਲੱਸ ਉਮਰ ਵਰਗ ਦੇ ਲਈ ਖੇਡਦਿਆਂ ਦੋ ਸੋਨ ਤੇ ਇੱਕ ਚਾਂਦੀ ਦਾ ਤਗਮਾ, ਯਾਨੀ ਕਿ ਕੁੱਲ ਤਿੰਨ ਤਗਮੇ ਜਿੱਤੇ ਨੇ, ਜਿਸ ਦੇ ਵਿੱਚ ਬਿਆਲੀ ਕਿਲੋਮੀਟਰ ਪੂਰੀ ਮੈਰਾਥਨ ਤੇ ਚਾਰ ਸੌ ਮੀਟਰ ਦੇ ਵਿੱਚ ਗੋਲਡਨ ਤੇ ਇਸ ਦੇ ਨਾਲ ਹੀ ਪੋਲ ਵਾਲਟ ਦੇ ਵਿੱਚ ਸਿਲਵਰ ਮੈਡਲ ਆਪਣੇ ਨਾਮ ਕੀਤਾ। ਇਸ ਦੇ ਡਾਇਰੈਕਟਰ ਪੰਕਜ ਗਾਵਲੇ, ਇਸ ਦੇ ਨਾਲ ਜਨਰਲ ਸਕੱਤਰ ਸ਼ਿਵਾ ਤਿਵਾੜੀ ਤੇ ਮੈਨੇਜਰ ਅਮਨ ਸ਼ਰਮਾ ਤੇ ਜੰਮੂ ਯੂਨੀਵਰਸਿਟੀ ਰੈਫਰੀ ਕੋਚ ਜੈ ਹਿੰਦ ਤੇ ਹੋਰ ਜਿਹੜੇ ਮੈਂਬਰ ਸਨ, ਉਹ ਵੀ ਹਾਜ਼ਰ ਰਹੇ।
Come on the front side of stage. Come on me. चार सौ मीटर के सभी प्रतिभागी मेल फीमेल कृपया रिपोर्ट करें गेट के पास। Just wait for two minutes, please. All participant four hundred meter.
ਲੋ ਜੀ, ਜੰਮੂ ਦੇ ਵਿੱਚ ਸੰਯੁਕਤ ਭਾਰਤ ਖੇਲ ਫਾਊਂਡੇਸ਼ਨ ਵੱਲੋਂ ਨੈਸ਼ਨਲ ਗੇਮਸ ਦਾ ਨਜ਼ਾਰਾ ਤੁਸੀਂ ਦੇਖ ਰਹੇ ਹੋ। ਟੀਮਾਂ ਪਿੱਛੇ ਤੱਕ ਸਾਰੀਆਂ ਟੀਮਾਂ ਤੁਸੀਂ ਦੇਖ ਰਹੇ ਹੋ ਕਿ ਤਾਮਿਲਨਾਡੂ, ਵੀਹ ਤੀਹ ਸਟੇਟਾਂ ਤੋਂ ਆਈਆਂ ਨੇ। ਪੰਜਾਬ ਦੀ ਟੀਮ ਦੇ ਨਾਲ ਛੱਤੀਸਗੜ੍ਹ ਦੀ ਟੀਮ। ਉੜੀਸਾ ਵਾਲਿਆਂ ਨੂੰ ਸ਼ਰਮ ਆ ਰਹੀ ਹੈ, ਪਤਾ ਨਹੀਂ ਕਿਉਂ ਵਿੱਚ ਨਹੀਂ ਆ ਰਹੇ। ਤੇ ਪਿੱਛੇ ਮੇਰਾ ਦੇਖ ਰਹੀ ਡਿਊਟੀ ਹੋਰ ਲੱਗੀ ਹੋਈ ਹੈ, ਪਰ ਉਹਨਾਂ ਕੋਲ ਆ ਕੇ ਜੀ ਕਰ ਇਹਨਾਂ ਦਾ ਕੰਮ ਕਰ ਜੀਏ ਕਦੇ ਬਣੀਆਂ। ਸੋ ਹੁਣ ਸਾਡੀ ਫਲੈਗ ਸੈਰੇਮਨੀ ਦੀ ਸ਼ੁਰੂਆਤ ਹੈ। ਇੱਕ ਜ਼ੋਰਦਾਰ ਜੈਕਾਰੇ ਦੇ ਨਾਲ ਅਸੀਂ ਸ਼ੁਰੂਆਤ ਕਰਾਂਗੇ, ਉਸ ਤੋਂ ਬਾਅਦ ਆਪਣੀ ਡਿਊਟੀ ਤੇ ਜੋ।